Gurdeep Grewal ਨੇ ਜਦੋਂ ਆਪਣਾ ਦਿਲ ਫਰੋਲਿਆ ਤਾਂ ਦੱਸਿਆ ਕਿ ਕਿੰਜ ਉਹ ਇਸ ਮੁਕਾਮ ਤੇ ਪਹੁੰਚੇ ਨੇ। ਉਹਨਾਂ ਦਾ ਕਹਿਣਾ ਸੀ ਕਿ ਹਰੇਕ ਦੇ ਸਫ਼ਰ ਦੇ ਵਿੱਚ ਮੁਸ਼ਕਿਲਾਂ ਹੁੰਦੀਆਂ ਨੇ, ਕਈਆਂ ਨੂੰ ਘੱਟ ਸਾਹਮਣਾ ਕਰਨਾ ਪੈਂਦਾ ਹੈ ਤੇ ਕਈਆਂ ਨੂੰ ਜ਼ਿਆਦਾ। ਉਹ ਕਹਿੰਦੇ ਨੇ ਕਿ ਜਾਂ ਤਾਂ ਆਪਾਂ ਕਹਿ ਸਕਦੇ ਹਾਂ ਕਿ ਔਕੜਾਂ ਚੋਂ ਲੰਘ ਕੇ ਇੱਥੇ ਤੱਕ ਪਹੁੰਚੇ ਹਾਂ, ਜਾਂ ਫਿਰ ਸੋਚ ਸਕਦੇ ਹਾਂ ਕਿ ਇੱਥੇ ਪਹੁੰਚਣ ਦੇ ਲਈ ਉਹਨਾਂ ਰਾਹਾਂ ਦੇ ਵਿੱਚੋਂ ਲੰਘ ਕੇ ਹੀ ਆਉਣਾ ਪੈਣਾ ਸੀ। ਕਿੰਨੀ ਵੱਡੀ ਅਤੇ ਵਧੀਆ ਗੱਲ ਉਹਨਾਂ ਦੇ ਵੱਲੋਂ ਆਖੀ ਗਈ ਆਪਣੀ ਇਸ ਜਰਨੀ ਨੂੰ ਲੈ ਕੇ। ਉਹਨਾਂ ਦਾ ਕਹਿਣਾ ਸੀ ਕਿ ਜੋ ਸੁਪਨਾ ਲੈ ਕੇ ਚੱਲਦੇ ਹਾਂ, ਉਸ 'ਤੇ ਯਕੀਨ ਰੱਖਣਾ ਚਾਹੀਦਾ ਹੈ, ਕਿਉਂਕਿ ਇੱਕ ਨਾ ਇੱਕ ਦਿਨ ਉਹ ਸੁਪਨਾ ਜ਼ਰੂਰ ਪੂਰਾ ਹੋਵੇਗਾ, ਪਰ ਉਹਦੇ ਲਈ ਤੁਹਾਨੂੰ ਉਸ ਦੀ ਕੀਮਤ ਵੀ ਅਦਾ ਕਰਨੀ ਪਵੇਗੀ। ਤੁਹਾਡਾ ਸਬਰ ਵੀ ਪਰਖਦੀ ਹੈ ਉਹ ਅਤੇ ਈਮਾਨ ਨੂੰ ਵੀ ਪਰਖਦੀ ਹੈ, ਸੰਤੁਸ਼ਟੀ ਵੀ ਪਰਖੀ ਜਾਂਦੀ ਹੈ। ਮਾਤਾ ਗੁਜਰੀ ਕਾਲਜ ਤੋਂ ਐਮ ਏ ਜਰਨਲਿਜ਼ਮ ਕਰਨ ਵਾਲੇ Gurdeep grewal ਉੱਥੇ ਹੀ ਪੜ੍ਹਾਉਂਦੇ ਵੀ ਰਹੇ। ਇਸ ਮਗਰੋਂ ਉਹ ਐਂਕਰ ਬਣੇ। ਉਹਨਾਂ ਨੂੰ ਪਛਤਾਵਾ ਹੈ ਕਿ ਓਨਾ ਨਹੀਂ ਉਹ ਸਿਖਾ ਪਾਏ ਜਿੰਨਾ ਇੱਕ ਅਧਿਆਪਕ ਨੂੰ ਸਿਖਾਉਣਾ ਚਾਹੀਦਾ ਸੀ। ਉਹ ਖੁਦ ਮੰਨਦੇ ਨੇ ਕਿ ਖੁਦ ਸ਼ਾਇਦ ਇੰਨੀ ਸਮਝ ਹੀ ਨਹੀਂ ਸੀ ਕਿ ਉਹ ਦੂਸਰੇ ਨੂੰ ਉਹ ਸਭ ਕੁਝ ਉਂਝ ਸਿਖਾ ਸਕਦੇ। ਇਸ ਕਰਕੇ ਹੀ ਟੀਚਰ ਲਾਈਨ ਦੀ ਥਾਂ ਤੇ ਉਹਨਾਂ ਨੇ ਐਂਕਰ ਲਾਈਨ ਨੂੰ ਚੂਜ਼ ਕੀਤਾ। ਪਰ ਜਦੋਂ ਐਜ਼ ਅ ਟ੍ਰੇਨੀ ਉਹ ਚੰਡੀਗੜ੍ਹ ਪਹਿਲੀ ਵਾਰ ਆਏ ਤਾਂ ਕਿਸੇ ਚੈਨਲ ਦੇ ਵਿੱਚ ਕੰਮ ਕਰਦੇ ਸੀ, ਤਾਂ ਉਹਨਾਂ ਕਿਹਾ ਕਿ ਤੁਹਾਡੇ ਤੋਂ ਨਹੀਂ ਹੋਣਾ, ਤੁਹਾਨੂੰ ਤਾਂ ਪੰਜਾਬੀ ਤੱਕ ਨਹੀਂ ਆਉਂਦੀ, ਤੁਸੀਂ ਆਪਣੇ ਪਿੰਡ ਨੂੰ ਵਾਪਸ ਚਲੇ ਜਾਓ। ਫਿਰ ਉਹ ਚੀਜ਼ ਨੇ ਤੰਗ ਕੀਤਾ। ਇਸ ਮਗਰੋਂ ਉਹਨਾਂ ਨੇ ਰੇਡੀਓ ਦੇ ਵਿੱਚ ਕੰਮ ਕੀਤਾ ਤੇ ਫਿਰ ਟੀ ਵੀ ਦੇ ਵਿੱਚ ਵੀ ਕੰਮ ਕੀਤਾ। ਹੁਣ ਬੀ ਸੋਸ਼ਲ ਤੇ ਬਤੌਰ ਐਂਕਰ ਤੁਸੀਂ ਉਹਨਾਂ ਨੂੰ ਦੇਖਦੇ ਹੋ। ਉਹਨਾਂ ਦੀਆਂ ਕਈਆਂ ਗੱਲਾਂ ਦੇ ਨਾਲ ਲੋਕ ਆਪਣੀ ਜ਼ਿੰਦਗੀ ਬਣਾਉਂਦੇ ਨੇ ਅਤੇ ਅੱਗੇ ਦੇ ਰਾਹ ਨੂੰ ਸੁਖਾਲਾ ਕਰ ਲੈਂਦੇ ਨੇ।